ਇਹ 4:15 ਵਜੇ ਦੀ ਗੱਲ ਹੈ ਕਿ ਸੀਆਈਏ ਦੀ ਪਾਰਟੀ, ਜਿਵੇਂ ਤੁਹਾਨੂੰ ਪਤਾ ਹੈ ਵੀ ਕ੍ਰਾਈਮ ਕੋਈ ਨਾ ਕੋਈ ਹੁੰਦਾ ਰਹਿੰਦਾ। ਪਿੱਛੇ ਸਾਡੇ ਭਵਾਨੀਗੜ੍ਹ 'ਚ ਠੇਕੇ ਤੇ ਵਾਰਦਾਤ ਹੋਈ ਸੀ। ਉਸ ਤੋਂ ਥੋੜ੍ਹੇ ਦਿਨ ਪਹਿਲਾਂ, ਜਿਵੇਂ ਤੁਹਾਨੂੰ ਪਤਾ ਆਪਾਂ ਪੁਲਿਸ ਅਫਸਰ ਹਾਂ, ਤੇ ਪਾਤੜਾਂ 'ਚ ਵੀ ਉਸ ਤੋਂ ਇੱਕ ਦੋ ਦਿਨ ਅੱਗੇ ਪਿੱਛੇ ਕਿਤੇ ਕਰਿਆਨਾ ਸ਼ਾਪ ਤੇ ਵਾਰਦਾਤ ਹੋਈ ਸੀ। ਸੋ ਉਹਨਾਂ ਨੂੰ ਟਰੇਸ ਕਰਨ ਲਈ ਸੀਆਈਏ ਦੀ team under supervision of DSP D Sahib Daljit Virk ਇਹ ਕੰਮ ਕਰਦੇ ਰਹਿੰਦੇ ਨੇ। ਤੇ ਅੱਜ ਅਚਾਨਕ ਇਹ ਇਸ ਸਾਈਡ ਤੋਂ ਆ ਰਹੇ ਸੀਗੇ ਆਪਣੀ ਸਰਕਾਰੀ ਗੱਡੀ 'ਚ ਚਾਰ ਸੀਆਈਏ ਦੇ ਮੁਲਾਜ਼ਮ, ਤੇ ਸਾਹਮਣੇ ਤੋਂ ਇੱਕ ਮੋਟਰਸਾਈਕਲ ਆਇਆ ਜਿਹੜਾ ਇੱਕਦਮ, ਜਦੋਂ ਤੁਸੀਂ ਵੇਖ ਰਹੇ ਹੋ ਕਿੰਨੀ ਘੱਟ ਜਗ੍ਹਾ, ਤੇ ਉਹਨੇ ਜਦੋਂ ਪੁਲਿਸ ਨੂੰ ਵੇਖਿਆ ਤੇ ਉਹਦੇ ਨੰਬਰ ਨੂੰਬਰ ਨਹੀਂ ਸੀ ਲੱਗਾ, ਇਸ ਗੱਲ ਤੋਂ ਘਬਰਾ ਕੇ ਉਹਨੇ ਇੱਕਦਮ ਇੱਥੇ ਮੋਟਰਸਾਈਕਲ ਵਾਪਸ ਘੁਮਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਇੱਥੇ ਡਿੱਗ ਗਿਆ। ਤੇ ਡਿੱਗਦੇ ਉਹਦੇ ਕੋਲ ਆਪਸ਼ਨ ਕੋਈ ਨਹੀਂ ਸੀ, ਉਹ ਇਹ ਵੀ ਨਿਕਲੇ ਇੱਕਦਮ ਤੇ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਉਹਨੇ ਚਾਰ ਫਾਇਰ ਰਾਊਂਡ ਕੀਤੇ। ਤੋਂ ਜਵਾਬੀ ਫਾਇਰ ਜਦੋਂ ਇਹਨਾਂ ਨੇ ਕੀਤੇ, ਉਹਦੇ ਵਾਲਾ ਜਿਹੜੇ ਫਾਇਰ ਸੀਗੇ ਚਾਰ, ਉਹਨਾਂ ਚੋਂ ਇੱਕ ਫਾਇਰ ਸਾਡੀ ਗੱਡੀ ਤੇ ਵੀ ਵੱਜਾ। ਤੋਂ ਜਿੰਨਾ ਕੁ ਵੀ ਬਚਾਅ ਹੋ ਸਕਦਾ ਸੀ ਉਹਨਾਂ ਨਾਲ ਕਰਦਾ ਹੋਏ, ਫਿਰ ਇਹਨਾਂ ਨੇ ਵੀ ਕੋਈ ਚਾਰ ਜਾਂ ਪੰਜ ਰਾਊਂਡ ਫਾਇਰ ਕੀਤੇ ਆ, ਤੇ ਜਿਹਦੇ ਚੋਂ ਇੱਕ ਉਹਦਾ ਕਾਫ ਤੇ, ਲੈਫਟ ਕਾਫ ਤੇ ਵੱਜਿਆ। ਤੇ ਹੁਣ ਜਦੋਂ ਉਹਦੇ ਬਾਰੇ ਉਹਨੂੰ ਆਇਡੈਂਟੀਫਾਈ ਕੀਤਾ ਤਾਂ ਉਹ Jaswinder Singh alias Jassi, son of Baljinder Singh, village Rupahedi. ਤਾਂ ਜਲਦੀ 'ਚ ਹੀ ਜਿੰਨਾ ਕੁ ਉਹਦਾ ਰਿਕਾਰਡ ਕਢਾ ਸਕੇ ਆ, ਤਾਂ ਉਹਦੇ ਖਿਲਾਫ 11 ਤਕਰੀਬਨ ਮੁਕੱਦਮੇ ਦਰਜ ਹੈ, ਜਿਹਦੇ 'ਚ 8 ਮੁਕੱਦਮੇ ਤਾਂ ਸਾਡੇ ਜ਼ਿਲ੍ਹੇ ਦੇ ਹੀ ਦਰਜ ਹੈ। ਤੇ ਇੱਕ ਮੈਂ ਵੇਖ ਰਿਹਾ ਸੀ ਜਮਾਲਪੁਰ ਦਾ ਮੁਕੱਦਮਾ, ਜਮਾਲਪੁਰ ਲੁਧਿਆਣਾ, ਤੇ ਮਲੇਰਕੋਟਲੇ ਦੇ ਮੁਕੱਦਮਾ ਤੇ ਪਟਿਆਲੇ ਜ਼ਿਲ੍ਹੇ ਦਾ ਮੁਕੱਦਮਾ। ਸੋ 11 ਹਲੇ ਫਿਗਰ ਆਊਟ ਹੋਏ ਆ।
ਸਰ, ਇਹ ਕੀ ਬੇਲ ਤੇ ਆਇਆ ਹੋਇਆ ਸੀ ਜਾਂ ਕਿਸ ਤਰ੍ਹਾਂ ਸੀ ਜੀ?
ਇਹ ਸਾਰੀਆਂ ਗੱਲਾਂ ਹੁਣ ਮਤਲਬ ਇੱਕਦਮ ਨਹੀਂ ਦੱਸਿਆ ਜਾ ਸਕਦਾ ਨਾ, ਵੀਲ ਸੀ ਕਿ ਹੈਗਾ ਤਾਂ ਬਾਹਰ ਹੀ ਹੋਣਾ ਕਿਤੇ, ਬੇਲ ਤੇ ਤਾਂ ਕੀ ਹੋਣਾ ਹੈਗਾ, ਸਾਰਾ ਆਫਟਰ ਇਨਵੈਸਟੀਗੇਸ਼ਨ ਹੀ ਪਤਾ ਕੀਤਾ ਜਾ ਸਕਦਾ।
ਕਿੰਨੇ ਅਸਲਾ ਕਿੰਨਾ ਬਰਾਮਦ ਹੋਇਆ ਜੀ ਇਹਨਾਂ ਤੋਂ?
ਹੱਲੇ ਤਾਂ ਇਹ ਆਹ ਵਾਲਾ ਵੈਪਨ ਇੱਕ ਜਿਹੜਾ ਉਹਦੇ ਇੱਥੇ ਡਿੱਗ ਗਿਆ ਹੈਗਾ, ਉਹਦੇ ਸੱਟ ਵੱਜਣ ਤੋਂ ਬਾਅਦ ਉਹਨੂੰ ਇਮੀਡੀਏਟਲੀ ਉਸੇ ਗੱਡੀ ਦੇ ਵਿੱਚ ਹੀ, ਜਿਹੜੇ ਚਾਰ ਬੰਦੇ ਸੀ ਸਾਡੇ, ਤੇ ਉਸ ਗੱਡੀ 'ਚ ਹੀ ਉਹਨੂੰ ਫਟਾਫਟ ਹਸਪੀਟਲ ਲੈ ਕੇ ਗਏ ਆ। ਆਹ ਇੱਕ ਵੈਪਨ 32 ਬੋਰ ਦਾ ਕੋਈ ਹੈਗਾ, ਬੜਾ ਸਫਿਸਟੀਕੇਟਡ ਜਿਹਾ ਲੱਗਦਾ ਵੇਖਣ ਨੂੰ ਵੀ। ਤੇ ਬਾਕੀ ਸਾਰੀਆਂ ਗੱਲਾਂ ਤਾਂ ਤਫਤੀਸ਼ ਤੋਂ ਬਾਅਦ ਹੀ।
ਕਿੰਨੇ ਕੁ ਫਾਇਰ ਹੋਏ ਆ ਸਰ ਆਪਸ ਚ?
ਉਹਨਾਂ ਵੱਲੋਂ ਚਾਰ ਹੋਏ ਆ, ਠੀਕ ਹੈ, ਤੇ ਸਾਡੇ ਮੁਲਾਜ਼ਮ ਹੁਣ ਤੁਹਾਨੂੰ ਦੱਸਿਆ ਵੀ ਕੁਛ ਛੱਡਣ ਵੀ ਗਏ ਹੋਏ ਆ। ਤਾਂ ਮਤਲਬ ਮੈਂ I can say ਵੀ ਤਿੰਨ ਚਾਰ ਜਾਂ ਪੰਜ, ਮਤਲਬ ਹੁਣੇ ਆਪਾਂ ਫਿਗਰ ਆਊਟ ਕਰ ਲਾਂਗੇ ਵੀ ਚਾਰ ਮੁਲਾਜ਼ਮ ਨੇ, ਚਾਰਾਂ ਕੋਲ ਵੈਪਨ ਹੋਣਗੇ।
ਉਹ ਕਿੰਨੇ ਜਾਣੇ ਸੀ ਟੋਟਲ ਜੀ ਉਹ?
ਉਹ ਇਕੱਲਾ ਸੀਗਾ। ਹਾਂ, ਸਾਡੇ ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਪੁਲਿਸ ਦੀ ਗੱਡੀ ਤੇ ਜ਼ਰੂਰ ਫਾਇਰ ਲੱਗਾ ਤੇ ਪੁਲਿਸ ਮੁਲਾਜ਼ਮ ਦੇ ਕਿਸੇ ਦੇ ਸੱਟ ਨਹੀਂ ਵੱਜੀ।
ਮੁਲਾਜ਼ਮ ਕੋਈ ਜ਼ਖਮੀ ਹੋਇਆ ਜੀ? ਹੁਣ ਕਿਹੜੇ ਹਸਪੀਟਲ 'ਚ ਜੀ?
ਇੱਥੋਂ ਸਿਵਲ ਹਸਪੀਟਲ ਸੁਨਾਮ ਲੈ ਕੇ ਗਏ ਨੇ ਜੀ, ਸਿਵਲ ਹਸਪੀਟਲ ਸੁਨਾਮ ਲੈ ਕੇ ਗਏ।
ਜਿਹੜੀ ਆਪਣੀ ਗਸ਼ਤ ਦੌਰਾਨ ਸੀ।
ਪਿੱਛੇ ਲੱਗੇ ਹੋਏ ਸੀ?
ਨਹੀਂ, ਇਹ ਬ੍ਰਦਰ ਰੂਟੀਨ ਦੀ ਗਸ਼ਤ ਦੇ ਦੌਰਾਨ ਹੀ ਮਤਲਬ ਐਵੇਂ ਦੇ ਆਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਭਾਵੇਂ ਅੱਜ ਕੱਲ੍ਹ ਤੁਸੀਂ ਲਾ ਲਓ ਕਿ ਜਿਹੜੇ ਹੈਗੇ ਨੇ ਨਸ਼ੇ ਵਾਲਿਆਂ ਦੇ ਖਿਲਾਫ ਜਾਂ ਕਿਵੇਂ, ਮਤਲਬ ਮਲਟੀਪਰਪਸ ਸਾਡੀ ਹੁੰਦੀ ਹੈ। ਸੀਆਈਏ ਦੀ ਟੀਮ ਨੂੰ ਵੱਖਰੇ ਵੱਖਰੇ ਟਾਸਕ ਮਿਲੇ ਹੁੰਦੇ ਆ ਤੇ ਇਹ ਤਾਂ ਅਚਾਨਕ ਵੱਜ ਟੱਕਰ ਹੀ ਹੋਈ ਹੈ ਇੱਥੇ।
ਪੁਲਿਸ ਪਾਰਟੀ ਸਹੀ ਸਲਾਮਤ ਹੈ ਹੁਣ?
ਆਹ ਕੈਮਰਾ ਵਧੀਆ ਸਰ, ਆਹ ਨਵਾਂ ਜਿਹਾ ਕੈਮਰਾ।
ਦੇਖੋ ਸ਼੍ਰੀਮਾਨ ਜੀ, ਲਾਈਵ ਵਾਲੇ।
ਸਤਨਾਮ, ਲੰਘ ਲੈਣ ਯਾਰ, ਕੱਢ ਦੇ, ਕੱਢ ਦੇ ਯਾਰ, ਕੱਢ ਦੇ ਯਾਰ। ਆ ਜਾਓ, ਆ ਜਾਓ, ਆ ਜਾਓ, ਖੇਤ ਨੇ ਤਾਂ ਆ ਜਾਓ। ਇਹ ਏਡੇ ਏਡੇ ਕੰਮ ਕਰਾਈ ਜਾਂਦੇ ਹੋ ਖੇਤਾਂ 'ਚ।
ਜੀ ਸਰ, ਜੀ ਸਰ। ਹਾਂ, ਠੀਕ ਹੈ। ਜਾਓ, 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 ਸਿੱਧਾ ਜਿੱਥੇ ਬੋਲ।
ਵੇਲੋ ਤੁਹਾਡਾ ਕੋਈ ਬੰਦਾ ਰਹਿ ਨਾ ਗਿਆ ਹੋਵੇ। ਅੱਛਾ, ਇੱਕ ਮਿੰਟ, ਮੈਨੂੰ ਕਨਫਰਮ, ਮੈਂ ਹੁਣ ਆਇਆ, let me confirm ਕਿ ਉਹਦੇ ਸ਼ਾਟ ਵੱਜਿਆ ਖੱਬੀ ਲੱਤ ਤੇ ਕਾਫ 'ਚ, ਕਾਫ ਬੈਕ ਕਾਫ ਹੈ, ਠੀਕ ਹੈ। ਤੇ ਚਾਰ ਸ਼ਾਟ ਉਹਨੇ ਹੀ ਫਾਇਰ ਕੀਤੇ ਆ ਤੇ ਤੁਹਾਡੇ ਬੰਦਿਆਂ ਨੇ ਪੰਜ। ਹੋ ਸਕਦਾ ਇੱਕ ਦੋ ਮੁਕੱਦਮੇ ਹੱਲੇ ਦੇ ਰਿਕਾਰਡ ਤੇ ਨਾ ਚੜੇ ਹੋਣ, ਠੀਕ ਹੈ ਜੀ। ਤੇ ਇਹ ਨੋਮੀਨੇਟਡ ਸੀਗਾ ਇੱਕ
ਬਾਕੀ ਦੋ ਆਪਣੇ ਵੀ ਪਏ ਨੇ ਕੋਲ, ਉਹ
ਆ ਰਹੀ ਹੈ ਸਰ, ਇੱਕ ਮਿੰਟ ਆਓ।
ਇੱਥੇ ਹੀ ਪੀਣੀ।
ਹਾਂ, ਇਹ ਮੁੜ ਕੇ ਤੁਸੀਂ ਨਾ ਗਲਤ ਲਿਆ।
ਗੱਲ ਸੁਣ ਲੈ, ਡਿਨਰ ਤੋਂ ਬਾਅਦ ਨਾ ਬੰਦਾ ਜੇ ਬਾਹਰ ਨਿਕਲਦੇ ਨਹੀਂ ਕਿਸੇ ਨੂੰ ਤਾਂ ਨਵਨੀਤ ਨਿਕਲ ਗਿਆ।
ਤੁਸੀਂ ਨਾ ਪੁੱਛ ਕੇ ਬਾਹਰ ਜੇ ਤੁਸੀਂ ਡਿਨਰ ਤੋਂ ਬਾਅਦ ਗਲਤ ਨਾਮ ਲਿਆ ਨਹੀਂ ਕਿਸੇ ਨੇ ਵੀ, ਫਿਰ ਹਿਸਾਬ ਲਾ ਲਿਓ।
ਡਿਨਰ ਤੋਂ ਬਾਅਦ।
ਵਿੱਚ ਇਹਨੇ ਵੀ ਨਵਨੀਤ ਕਿਹਾ।
ਪਹਿਲਾਂ ਚ ਤਾਂ
ਥੱਲੇ ਨਾ ਆਏ ਬਸ, ਇੰਨਾ ਧਿਆਨ।
ਹਾਂ, ਸਿੱਧਾ।
ਹਾਂਜੀ, ਭਰਾ।
ਨਾ।